ਅਗਲੀ ਜਿਹੜੀ ਖਬਰ ਆ, ਉਹ ਬੜੀ ਇੱਕ ਫਨੀ ਟਾਈਪ ਹੈਗੀ ਆ। ਲਾਈਵ ਇੱਕ ਛੋਟਾ ਜਿਹਾ ਟਾਊਨ ਹੈਗਾ ਯੂਬਾ ਸਿਟੀ ਦੇ ਲਾਗੇ। ਆਪਣੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਉਹ ਯੂਬਾ ਸਿਟੀ ਲਾਈਵ ਓਕ ਏਰੀਏ 'ਚ ਰਹਿੰਦੇ ਆ। ਸੋ ਤੈਨੂੰ ਯਾਦ ਹੋਊਗਾ, ਕੁਝ ਮਹੀਨੇ ਪਹਿਲਾਂ ਆਪਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਸੈਕੰਡ ਗ੍ਰੇਡ ਦੀ ਇੱਕ ਟੀਚਰ ਜਿਸ ਜਿਸ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਬੱਚਿਆਂ ਨੂੰ ਪੜ੍ਹਾ ਰਹੀ ਸੀ ਤੇ ਉਸ ਨੂੰ ਸ਼ੈਰਿਫ ਡਿਪਾਰਟਮੈਂਟ ਵੱਲੋਂ ਅਰੈਸਟ ਕੀਤਾ ਗਿਆ ਸੀ। ਸਤਵੰਜਾ ਸਾਲਾਂ ਦੀ ਇਹ ਟੀਚਰ ਅਕਤੂਬਰ ਮਹੀਨੇ ਦੇ ਵਿੱਚ ਨਿਊਸਟਰੋ ਐਲੀਮੈਂਟਰੀ ਸਕੂਲ, ਜੋ ਲਾਈਵ ਓਕ ਦੇ ਵਿੱਚ ਹੈਗਾ, ਨਾਰਥ ਆਫ ਯੂਬਾ ਸਿਟੀ, ਉੱਥੋਂ ਅਰੈਸਟ ਕੀਤਾ ਸੀ ਉਹਨਾਂ ਨੇ। ਇੱਕ ਕੋ-ਵਰਕਰ ਨੇ ਇਹ ਕਿਹਾ ਸੀ ਵੀ ਮੈਨੂੰ ਲੱਗਦਾ ਹੈ ਵੀ ਇਸ ਨੇ ਜਿਹੜੀ ਸ਼ਰਾਬ ਪੀਤੀ ਹੋਈ ਹੈਗੀ ਆ। ਉਸ ਤੋਂ ਬਾਅਦ ਜਿਹੜੇ ਆ ਸਟਰ ਕਾਉਂਟੀ ਦੇ ਜਿਹੜੇ ਸ਼ੈਰਿਫ ਆ, ਉਹਨਾਂ ਨੇ ਚੈੱਕ ਕੀਤਾ ਉਹਦਾ ਬਲੱਡ ਅਲਕੋਹਲ ਲੈਵਲ ਤੇ ਦੋ ਘੰਟੇ ਉਸ ਨੂੰ ਜਿਹੜੇ ਸਕੂਲ ਦੇ ਵਿੱਚ ਆਏ ਨੂੰ ਆਈ ਨੂੰ ਹੋ ਗਏ ਸੀ ਬੀਬੀ ਨੂੰ, ਤੇ ਉਹਦਾ ਜਿਹੜਾ ਅਲਕੋਹਲ ਲੈਵਲ ਸੀ ਟਵਾਈਸ ਸੀਗਾ ਲੀਗਲ ਲਿਮਟ ਦੇ ਉੱਤੇ। ਤੇ ਤੇ ਉਸ ਟਾਈਮ ਦੇ ਉੱਤੇ ਜਿਹੜੇ ਸ਼ੈਰਿਫ ਆਫਿਸ ਨੇ, ਉਹਨਾਂ ਨੇ ਇਹ ਕਿਹਾ ਆ ਵੀ ਉਸ ਨੂੰ driving under the influence and child endangerment ਦੇ ਵਿੱਚ ਚਾਰਜ ਕਰਨ ਜਾ ਰਹੇ ਹੈਗੇ ਆ। ਪਰ ਅੱਜ ਜਿਹੜੇ ਉੱਥੇ ਦੇ ਡਿਸਟ੍ਰਿਕਟ ਅਟਾਰਨੀ ਆ, ਉਹਨਾਂ ਨੇ ਇਹ ਕਿਹਾ ਵੀ ਇਸ ਟੀਚਰ ਨੂੰ ਚਾਰਜ ਨਹੀਂ ਕੀਤਾ ਜਾ ਸਕਦਾ। ਕਹਿੰਦੇ ਵੀ ਸ਼ਰਾਬ ਪੀ ਕੇ ਟੀਚ ਕਰਨਾ ਕੋਈ ਇਲੀਗਲ ਨਹੀਂ ਹੈਗਾ। ਕਹਿੰਦੇ it's not illegal to teach drunk. District attorney Jennifer Dupre ਆ, ਉਹਨਾਂ ਨੇ ਅੱਜ ਜਿਹੜੀ ਇਹ ਸਟੇਟਮੈਂਟ ਜਾਰੀ ਕੀਤੀ ਆ। ਪਲੱਸ ਇਹ ਵੀ ਕਿਹਾ ਗਿਆ ਆ ਵੀ ਜਦੋਂ ਉਹ ਸਕੂਲ ਆਈ ਆ ਵੀ ਉਸ ਟਾਈਮ ਦੇ ਉੱਤੇ ਇਹ ਥੋੜ੍ਹਾ ਹੋ ਸਕਦਾ ਵੀ ਉਹ ਸ਼ਾਇਦ ਡਰੰਕ ਕਰਕੇ ਡਰਾਈਵ ਕਰਦੀ ਹੋਵੇ। ਇਹ ਵੀ ਹੋ ਸਕਦਾ ਵੀ ਜਦੋਂ ਉਹ ਸਕੂਲ 'ਚ ਕਾਰ ਵਿੱਚੋਂ ਆਪਣੇ ਸਕੂਲ 'ਚ ਜਾਣ ਲੱਗੀ ਹੋਵੇ, ਉਸ ਲਈ ਉਸਨੇ ਕੋਈ ਪੈਗ ਲਾ ਲਿਆ ਹੋਵੇ। ਸੋ ਇਹ ਬੜੀ ਇੰਟਰਸਟਿੰਗ ਜਿਹੜੀ ਖਬਰ ਆ। ਸੋ ਜਿਹੜੀ ਟੀਚਰ ਸੀ, ਜਿਹਦਾ ਅਲਕੋਹਲ ਲੈਵਲ ਡਬਲ ਸੀ ਜਿੰਨਾ ਨਹੀਂ ਹੋਣਾ ਚਾਹੀਦਾ, ਤੇ ਉਸ ਨੂੰ ਹੁਣ ਚਾਰਜ ਨਹੀਂ ਕੀਤਾ ਜਾ ਰਿਹਾ ਹੈਗਾ।
ਹੂੰ ਜੀ ਜੀ ਦੇਖ ਲਓ ਕਿਸ ਤਰੀਕੇ ਦੇ ਨਾਲ ਜਿਹੜਾ ਤਰਕ ਆ ਇਹ ਇਸ ਟਾਈਮ ਜਿਹੜਾ ਉਹ ਦਿੱਤਾ ਗਿਆ ਹੈ। ਹੁਣ ਇਹ ਨਾ ਹੋਵੇ ਵੀ ਜੇ ਸਾਰੇ ਕਹਿਣ ਵੀ ਅੱਛਾ, ਇਹ ਤਾਂ ਲਿਖਿਆ ਨਹੀਂ ਕਿਤੇ, ਤੇ ਹੁਣ ਆਪਾਂ ਪੈਗ ਲਾ ਕੇ ਜਿਹੜਾ ਨਿਆਣਿਆਂ ਨੂੰ ਪੜਾਉਣ ਲੱਗ ਜਾਈਏ। ਪਰ ਚਲੋ
ਤੇ ਉਹ ਸਟੇਟਮੈਂਟ ਵੀ ਦਿੱਤੀ ਆ ਉੱਥੇ ਦੇ ਡਿਸਟ੍ਰਿਕਟ ਅਟਾਰਨੀ ਨੇ, ਕਹਿੰਦੇ ਵੀ ਪੈਗ ਲਾ ਕੇ ਟੀਚ ਕਰਨਾ ਇਲੀਗਲ ਨਹੀਂ ਹੈਗਾ। ਦੱਸੋ।
ਇਹ ਇਹ ਹੁਣ ਮੈਨੂੰ ਲੱਗਦਾ ਰਾਹ ਖੋਲ ਦਿੱਤੇ ਆ ਤੇ ਇਹ ਹੁਣ ਹੋਊਗਾ। ਚਲੋ ਨੁਕਸਾਨ ਨਾ ਹੋਵੇ, ਇਦਾਂ ਦੀ ਚੀਜ਼ ਦਾ ਜਿਹੜਾ ਉਹ ਗੁਰੇਜ਼ ਹੀ ਹੋਵੇ, ਇਹ ਤੋਂ ਜਿਹੜਾ ਉਹ ਬਚਾਏ ਰਹਿਣਾ ਚਾਹੀਦਾ ਆ।
ਸੋ ਦੇਖੋ, ਅਸੀਂ ਇਹਦੇ ਹੱਕ ਦੇ ਵਿੱਚ ਨਹੀਂ, ਪਰ ਇਹ ਹੁੰਦਾ ਵੀ ਕਈ ਵਾਰੀ ਆਪਣੇ ਸਰੋਤੇ ਵੀ ਰਾਜਕਨਵੀਰ ਸਿੰਘ ਜੀ ਮਿਲਦੇ ਰਹਿੰਦੇ ਵੀ ਤੁਸੀਂ ਕਈ ਵਾਰੀ ਯਾਰ ਬਹੁਤ ਸੀਰੀਅਸ ਖਬਰਾਂ ਹੁੰਦੀਆਂ ਹੈਗੀਆਂ ਤੇ ਕੋਈ ਫਨੀ ਖਬਰ ਵੀ ਸੁਣਾਇਆ ਕਰੋ। ਸੋ ਇਹ ਇਸ ਕਰਕੇ ਤੁਹਾਨੂੰ ਜਿਹੜੀ ਇਹ ਖਬਰ ਆ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ।
ਜੀ ਬਿਲਕੁਲ।